ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਨੋਟੀਫਿਕੇਸ਼ਨ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਦਾ ਰਹਿਣ ਵਾਲਾ। ਇਹਦੇ ਵਿੱਚ ਵੱਡੇ ਪੱਧਰ ਤੇ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ ਪੰਜਾਬ ਦੀਆਂ ਪੋਸਟਾਂ ਜੀ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਵੀਡੀਓ 'ਚ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਤਾਂ ਟੀਜੀ ਟੀਚਰ ਚਾਹੀਦੇ ਆ ਜੀ ਮੈਥ ਦੇ ਵਿੱਚ, ਇਸੇ ਤਰ੍ਹਾਂ ਇੰਗਲਿਸ਼ ਦੇ ਵਿੱਚ ਚਾਹੀਦੇ ਆ, ਸਾਇੰਸ ਦੇ ਵਿੱਚ ਚਾਹੀਦੇ ਆ, ਸੰਸਕ੍ਰਿਤ ਦੇ ਵਿੱਚ ਚਾਹੀਦੇ ਆ, ਪ੍ਰਾਇਮਰੀ ਟੀਚਰ ਚਾਹੀਦੇ ਜੀ, music teacher, computer teacher, P E T female, accounts clerk, counsellor, special educator, librarian, admin supervisor, lower division clerk, headmistress, teachers for primary teacher, dance teacher, assistant teacher, part time teachers for conduct of hobby classes। ਤਾਂ ਇਹ ਵੱਖ-ਵੱਖ ਇਹਨਾਂ ਨੂੰ ਜੋ ਟੀਚਰ ਚਾਹੀਦੇ ਆ ਜੀ ਵੱਖ-ਵੱਖ ਸਕੇਲ ਦੇ ਆਧਾਰ ਤੇ। ਤਾਂ ਇਹ ਵੱਖ-ਵੱਖ ਟੀਚਰਾਂ ਦੀਆਂ ਪੋਸਟਾਂ ਜਾਰੀ ਹੋਈਆਂ ਜੀ, ਜਿਨ੍ਹਾਂ ਦੇ ਲਈ ਪੇ ਸਕੇਲ ਇਹਨਾਂ ਵੱਲੋਂ ਨਾਲ ਹੀ ਮੈਂਸ਼ਨ ਕੀਤੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ, ਇਹਨਾਂ ਦੀ ਵੈਬਸਾਈਟ ਨੋਟ ਕਰ ਲਓ ਜੀ, W W W dot A P S Abohar dot com। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ। ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਵੀ ਨੋਟੀਫਿਕੇਸ਼ਨ ਵੈਬਸਾਈਟ ਦਾ ਲਿੰਕ ਤੁਹਾਨੂੰ ਮਿਲ ਜੂਗਾ। ਤੁਸੀਂ ਉੱਥੋਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਇੱਕ ਪਰਫਾਰਮਾ ਡਾਊਨਲੋਡ ਕਰ ਲੈਣਾ, ਪੂਰੀ ਤਰ੍ਹਾਂ ਭਰ ਲੈਣਾ, ਆਪਣੇ ਸਾਰੇ ਸਰਟੀਫਿਕੇਟਸ, ਐਕਸਪੀਰੀਅੰਸ ਦੇ ਸਰਟੀਫਿਕੇਟਸ ਨਾਲ ਲਗਾ ਕੇ ਇਹਨਾਂ ਤੱਕ ਪਹੁੰਚਦੇ ਕਰਨਾ ਜੀ। ਢਾਈ ਸੌ ਰੁਪਏ ਦਾ ਡਰਾਫਟ ਤੁਸੀਂ ਬਣਾਉਣਾ ਹੋਊਗਾ in favour of Army Public School Abohar ਦੇ ਪੱਖ ਦੇ ਵਿੱਚ, ਅਬੋਹਰ ਵਿਖੇ ਜੋ ਪੇਏਬਲ ਹੋਣਾ ਚਾਹੀਦਾ ਜੀ। ਤੇ ਰਜਿਸਟਰਡ ਡਾਕ ਦੇ ਥਰੂ ਜਾਂ ਤੁਸੀਂ ਡਾਇਰੈਕਟ ਵੀ ਇਹਨਾਂ ਦੇ ਦਫ਼ਤਰ ਵਿਖੇ ਪਹੁੰਚ ਕੇ ਆਪਣੀਆਂ ਅਰਜ਼ੀਆਂ ਪੇਸ਼ ਕਰ ਸਕਦੇ ਹੋ। A P S Abohar, Military Station, Fazilka Road, Abohar ਇੱਕ ਬਵੰਜਾ ਇੱਕ ਸੌ ਸੋਲਾਂ, ਇਸ ਜਗ੍ਹਾ ਤੇ ਜਾ ਕੇ ਤੁਸੀਂ ਪਹੁੰਚਦੀਆਂ ਕਰ ਸਕਦੇ ਹੋ ਆਪਣੀਆਂ ਅਰਜ਼ੀਆਂ ਬਾਈ ਰਜਿਸਟਰਡ ਡਾਕ, ਜਾਂ ਤੁਸੀਂ ਆਪਣੇ ਖੁਦ ਵੀ ਜਾ ਕੇ ਦੇ ਸਕਦੇ ਹੋ ਅਰਜ਼ੀਆਂ। ਅਠਾਈ ਫਰਵਰੀ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਹੈ। ਇਹਨਾਂ ਵੱਲੋਂ ਅਪਲਾਈ ਕਰਨ ਤੋਂ ਬਾਅਦ ਸ਼ਾਰਟ ਲਿਸਟਡ ਕੈਂਡੀਡੇਟਸ ਨੂੰ ਮੋਬਾਈਲ ਰਾਹੀਂ, ਟੈਲੀਫੋਨਿਕਲੀ, ਈਮੇਲ ਦੇ ਥਰੂ ਆ ਜੋ ਇਨਫੋਰਮ ਕੀਤਾ ਜਾਊਗਾ ਇੰਟਰਵਿਊ ਦੇ ਲਈ ਜਾਂ ਜੋ ਵੀ ਇਹਨਾਂ ਵੱਲੋਂ ਸਕਿੱਲ ਟੈਸਟ ਲਿਆ ਜਾਣਾ। ਤਾਂ ਮਾਰਚ ਦੇ ਵਿੱਚ ਉਹ ਸਕਿੱਲ ਟੈਸਟ ਇਹਨਾਂ ਵੱਲੋਂ ਲਿਆ ਜਾਊਗਾ। ਆਰਮੀ ਪਬਲਿਕ ਸਕੂਲ ਅਬੋਹਰ ਵੱਲੋਂ ਇਹ ਅਸਾਮੀਆਂ ਜਾਰੀ ਹੋਈਆਂ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਕਸਬਿਆਂ ਦੇ ਵਿੱਚ ਜੋ ਵੀ ਆਰਮੀ ਪਬਲਿਕ ਸਕੂਲ ਹੈਗੇ ਆ, ਉੱਥੇ ਹਰ ਰੋਜ਼ ਦੀ ਤਰ੍ਹਾਂ ਜੋ ਐਡਵਰਟਾਈਜ਼ਮੈਂਟ ਆਉਂਦੀ ਹੈ ਨਿਊਜ਼ਪੇਪਰ ਦੇ ਵਿੱਚ, ਤਾਂ ਵੱਖ-ਵੱਖ ਸਕੂਲਾਂ ਦੇ ਵਿੱਚ ਹਰ ਰੋਜ਼ ਵਾਂਗੂ ਹੀ ਆਰਮੀ ਪਬਲਿਕ ਸਕੂਲਾਂ ਦੀਆਂ ਜੋ ਵੈਕੈਂਸੀਜ਼ ਹੈ ਨਿਕਲ ਰਹੀਆਂ। ਤਾਂ ਤੁਸੀਂ ਆਪਣੇ ਖੇਤਰ ਦੇ ਅਨੁਸਾਰ ਹੈ ਪੋਸਟਾਂ ਅਪਲਾਈ ਕਰ ਸਕਦੇ ਹੋ ਜੀ। ਧੰਨਵਾਦ।